ਲੱਗੇ ਆ ਫੋਟੋਆਂ ਖਿਚਾਉਣ ਅਮਨ ਤੇ ਇਹ ਆਪਣਾ ਆਜ਼ਾਦ ਆ ਫੋਟੋਗ੍ਰਾਫਰ ਹੈ। ਆ ਕਹਿੰਦੇ ਬੜਾ ਫੇਮਸ ਹੈ, itely ਦਾ ਫੋਟੋਗ੍ਰਾਫਰ ਹੈ। ਟੋਪ ਲਾ ਗਈ।
ਮਾਰ।
ਖਤਰਨਾਕ ਸ਼ੈਫ ਯਾਰ। ਯਾਰ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ? ਅੱਜ ਚੱਲੇ ਆਪਾਂ ਅਲਕਾਸਰ ਦੁਸ਼ਾਲ। ਅੱਜ ਹੈ ਫੇਸਤਾ ਤੇ ਤਕਰੀਬਨ ਨਾਈਟ ਨੂੰ ਸਟਾਰਟ ਹੈ 8-9 ਵਜੇ ਕਰੀਬ। ਤੇ ਹੁਣ ਆਏ ਹਾਂ ਅਲਕਾਸਰ ਦੁਸ਼ਾਲ। ਆ ਇੱਧਰ ਯਾਦ ਆਇਆ itely ਤੋਂ, ਆ itely ਵਾਲੇ ਆ ਅਮਨ, ਗੁਰਜੰਟ। ਤੇ ਮਿਲਦੇ ਆ ਤੁਹਾਨੂੰ ਫਿਰ, ਦਿਖਾਉਂਦੇ ਆ ਕਿੱਦਾਂ ਸਿਸਟਮ। ਤੇ ਚਲੋ ਮਿਲਦੇ ਆ ਜੀ ਤੁਹਾਨੂੰ ਫਿਰ। ਤੇ ਇੱਧਰ ਲੱਗੇ ਆ ਫੋਟੋਆਂ ਖਿਚਾਉਣ ਅਮਨ ਤੇ ਇਹ ਆਪਣਾ ਆਜ਼ਾਦ ਆ ਫੋਟੋਗ੍ਰਾਫਰ ਹੈ। ਆ ਕਹਿੰਦੇ ਬੜਾ ਫੇਮਸ ਹੈ, itely ਦਾ ਫੋਟੋਗ੍ਰਾਫਰ ਹੈ। ਆਜ਼ਾਦ ਕਹਿੰਦਾ ਹੁਣ ਮੇਰੀ ਫੋਟੋ ਖਿੱਚ। ਇਹਨਾਂ ਦੀ ਪਤੰਦਰਾਂ ਦੀ ਸੈਟਿੰਗ ਨਹੀਂ ਆ ਰਹੀ। ਹਾਂਜੀ, ਤੇ ਆਪਾਂ ਹੁਣ ਅਲਕਾਸਰ ਦੁਸ਼ਾਲ ਆ ਗਏ ਸਟਰੀਟ ਤੇ। ਆ ਇੱਥੇ ਗਲੀਆਂ ਤੇ ਆ ਦੇਖੋ ਅੰਦਰ ਆਜ਼ਾਦ, ਜੰਟਾ, ਉਧਰ ਅਮਨ ਜਾਂਦਾ। ਆਹ ਅਲਕਾਸਰ ਦੇ ਰਿਹਾਇਸ਼ੀ ਏਰੀਆ, ਸਾਰੇ ਮਕਾਨ ਹੈ। ਐਦਾਂ ਹੀ ਚੜ੍ਹਾਈਆਂ, ਉੱਤੇ ਚੜ੍ਹ ਜਾਣਾ, ਕਦੇ ਉਤਰ ਜਾਣਾ ਇੱਥੇ ਨੀਚੇ। ਆਹ ਵੇਖੋ ਜੰਟਾ ਕਿੱਥੇ ਦਬਦਾ, ਮੋਸਟਰ ਪੀਤੀ ਹੈ ਇਹਨੇ। ਹਾਂ ਲੈ ਜੀ, ਆਜ਼ਾਦ ਕਹਿੰਦਾ ਮੈਂ ਕਿਉਂ ਪਿੱਛੇ ਰਹਾਂ। ਚਲੋ ਜੀ, ਇਹ ਵੀ ਗਿਆ। ਆ ਬਿੱਲੀ, ਆਹ ਵੇਖੋ, ਆ ਗੱਡੀ ਦੇਖੋ ਛੋਟੀ ਜਿਹੀ। ਆ ਜੰਟਾ ਸੋਚ ਰਿਹਾ ਮੈਂ ਡੋਗੀ ਨੂੰ ਚੱਕ ਲਾਂ। ਆਹ ਛੋਟਾ ਜਿਹਾ ਡੋਗੀ ਹੈ। ਆ ਫੇਰ ਆਪਾਂ ਨੇ ਉੱਪਰ ਸਟੈਪ ਚੜ੍ਹ ਕੇ ਜਾਣਾ। ਰੇਸਾਂ ਲੱਗ ਗਈਆਂ ਮੇਰੇ ਵੀਰੋ, ਕਹਿੰਦੇ ਅਮਨ ਅੱਗੇ ਤੇ ਜੰਟਾ ਵੀ ਅੱਗੇ। ਤੇ ਆਜ਼ਾਦ ਕਹਿੰਦਾ ਮੈਂ ਕਿਉਂ ਪਿੱਛੇ ਰਹਾਂ। ਚੱਲ ਆਜ਼ਾਦ। ਲੋ ਜੀ, ਮੁੰਡੇ ਕਿੱਥੇ ਦਬਦੇ ਆ। ਲੋ ਜੀ, ਆ ਆ ਗਿਆ ਅਲਕਾਸਰ ਦੁਸ਼ਾਲ। ਆ ਦੇਖੋ ਸਾਰਾ, ਆ ਸ਼ਾਮ ਦਾ ਟਾਈਮ ਹੈ, ਈਵਨਿੰਗ ਟਾਈਮ ਹੈ। ਤੇ ਉਹ ਉਧਰ ਆ ਗਿਆ ਲੋਹੇ ਵਾਲਾ ਪੁਲ।
ਉਧਰ ਪਾਰਕਿੰਗ ਗੱਡੀਆਂ ਦੀ ਤੇ ਆਹ ਆ ਗਿਆ ਲੱਕੜ ਵਾਲਾ ਪੁਲ। ਆਹ ਘਰ, ਰਿਹਾਇਸ਼ੀ ਏਰੀਆ, ਸਾਰੇ ਮਕਾਨ ਨੇ। ਤਕਰੀਬਨ ਇੱਥੇ ਸਾਰੇ ਪਹਾੜੀ ਜਿਹੀ ਤੇ ਹੈ। Portugal ਦਾ ਜਿੱਦਾਂ ਖੇਤਰਫਲ ਐਦਾਂ ਹੀ ਆ, ਉੱਚਾ ਨੀਵਾਂ, ਪਹਾੜੀਆਂ ਤੇ ਘਰ ਹੈ ਉੱਤੇ। ਆ ਲੇਕ ਹੈ। ਹਾਂਜੀ, ਤੇ ਆਪਾਂ ਨੇ ਹੁਣ ਜਾਣਾ ਕਾਉਂਟੀ, ਲੀਡਲ ਤੇ ਐਲਡੀ, ਥੋੜੀ ਸ਼ੋਪਿੰਗ ਕਰਨੀ ਹੈ। ਫਿਰ ਆਪਾਂ ਤੁਹਾਨੂੰ ਫੇਸ ਤੇ ਲੈ ਜਾਵਾਂਗੇ। ਮੇਲਾ ਲੱਗਿਆ ਇੱਥੇ। ਆਹ ਵੇਖੋ, ਆ ਪਿੱਛੇ ਤਿਆਰੀਆਂ, ਆ ਰੈਸਟੋਰੈਂਟ ਤਕਰੀਬਨ ਸਾਰੇ। ਤੇ ਇੱਧਰ ਆ ਗਿਆ ਰੋਡ ਤੇ ਉਹ ਗੱਡੀ ਰੁਕ ਗਈ ਉੱਧਰ ਤੇ ਆਪਾਂ ਰੋਡ ਕ੍ਰੋਸ ਕੀਤਾ ਹੁਣ। ਬਸ ਨਾਲ ਹੀ ਆਪਣਾ ਇੱਥੇ ਮਾਰਕੀਟ ਹੈ, ਕਾਉਂਟੀ ਆ ਜਾਣਾ ਤੇ ਨਾਲ ਹੀ ਬੱਸ ਸਟੈਂਡ ਹੈ ਇੱਥੇ। yaad ਆਇਆ, ਕਹਿੰਦਾ ਮੈਨੂੰ ਅਲਕਾਸਰ ਦਿਖਾ ਕੇ ਲਿਆਓ itely ਦੇ, ਕਹਿੰਦਾ ਵੇਖਣਾ ਮੈਂ ਵੀ, ਇਹਨੂੰ ਬੜਾ ਚਾਅ ਹੈ। ਤੇ ਸਾਡਾ ਚਾਅ ਤਾਂ ਲੱਥ ਲਿਆ ਭਾਈ, ਹੁਣ ਤੂੰ ਵੀ ਲਾਹ ਲੈ ਚਾਅ ਆਪਣਾ। ਤੇ ਅੱਜ ਦਿਖਾਉਂਦੇ ਆ ਫਿਰ ਅਲਕਾਸਰ ਦੁਸ਼ਾਲ ਘੁਮਾਉਂਦੇ ਆ।
ਆ ਬੱਸ ਸਟੈਂਡ ਆ।
ਆਹ ਅਲਕਾਸਰ ਦੁਸ਼ਾਲ ਦਾ ਬੱਸ ਸਟੈਂਡ ਹੈ। ਆ ਇੱਥੇ ਬੱਸਾਂ ਵਗੈਰਾ ਲਿਸਬਨ, ਸਟੂਬਲ ਤੇ ਇੱਧਰ ਭੇਜੇ ਵੱਲ ਨੂੰ ਜਾਂਦੀਆਂ, ਗਰਾਂਦੋਲਾ, ਸਾਰੇ ਕਿਤੇ ਬੱਸਾਂ ਜਾਂਦੀਆਂ। ਆ ਇੱਥੇ ਬੱਸ ਨੂੰ ਆਟੋਕਾਰੋ ਤੇ ਓਨੀਬੁਸ਼ ਕਹਿੰਦੇ ਆ। ਆ ਖੜੀਆਂ ਓਨੀਬੁਸ਼ ਤੇ ਆਟੋਕਾਰੋ ਪੁਰਤਗੀਸੀ ਵਿੱਚ ਬੱਸਾਂ। ਆ ਅਮਨ ਜਾ ਰਿਹਾ। ਆ ਏਜੰਟਾ ਦੱਸ ਰਿਹਾ ਵੀ ਇਹ ਕਿਹੜੀ ਬੱਸ ਕਿੱਥੋਂ ਮਿਲਦੀ ਹੈ yaad ਨੂੰ। ਕਈ ਵਾਰ ਇਕੱਲੇ ਨੂੰ ਜਾਣਾ ਪੈ ਜਾਂਦਾ ਨਾ। ਇਹ ਆ ਗਈ ਸੁਪਰ ਮਾਰਕੀਟ ਤੇ ਆ ਇੱਧਰ ਆ ਗਿਆ ਹਸਪੀਟਲ, ਅਲਕਾਸਰ ਦੁਸ਼ਾਲ ਦਾ ਹਸਪੀਟਲ ਆ ਗਿਆ ਇੱਧਰ। ਇਹ ਜਿੱਦਾਂ ਸਾਡਾ ਮੈਡੀਕਲ ਵਗੈਰਾ ਇੱਥੇ ਹੁੰਦਾ, ਇਹ ਹਸਪੀਟਲ ਹੈ। ਆ ਕੰਟੀਨੈਂਟਲ ਹੈ। ਵਧੀਆ ਵੀ ਕੋ ਬਤਾਰ ਦੇ। ਆ ਗਏ ਕਾਉਂਟੀ ਆਪਾਂ। ਆ ਕੰਟੀਨੈਂਟਲ ਹੈ। ਇੱਥੋਂ ਅਸੀਂ ਗਰੋਸਰੀ ਵਗੈਰਾ ਬਾਈ ਕਰਦੇ ਹਾਂ, ਆ ਸਿਲੰਡਰ ਵਗੈਰਾ। ਤੇ ਆਪਾਂ ਹੁਣ ਆ ਗਏ ਕੰਟੀਨੈਂਟਲ ਤੇ ਇੱਥੇ ਦੇਖ ਰਹੇ ਹਾਂ ਡਰਾਈ ਫਰੂਟ। ਕੀ ਲਿਆ? ਆ ਮੂੰਗਫਲੀ ਲੈ ਲਈ। yaad, ਕੀ ਲੈਣਾ ਤੂੰ? yaad ਦੇ ਕੋਈ ਪਸੰਦ ਨਹੀਂ ਆ ਰਹੀ ਚੀਜ਼। ਤਾਂ ਇਹ ਆ ਗਿਆ ਐਪਲ। ਐਪਲ ਨੂੰ ਕਹਿੰਦੇ ਆ ਇੱਥੇ ਮਾਸਾ। ਆ ਮਾਸਾ ਆ ਤਕਰੀਬਨ 12 ਤਰ੍ਹਾਂ ਦੇ ਆ। ਮਾਸਾ ਫੂਜੀ, ਮਾਸਾ, ਕਈ ਤਰ੍ਹਾਂ ਦੇ ਆ, ਮਾਸਾ ਵੇਰਤਾ, ਬਹੁਤ ਤਰ੍ਹਾਂ ਦੇ ਮਾਸਾ ਇੱਥੇ, ਸੇਬ ਵਗੈਰਾ। ਮਾਸਾ ਨੇਤਾ ਵੀ ਹੈ, 2 ਯੂਰੋ 9 ਸੈਂਟ, 1 ਯੂਰੋ 99 ਸੈਂਟ ਦਾ, ਤਕਰੀਬਨ ਅਲੱਗ-ਅਲੱਗ ਰੇਟ ਹੈ। ਤੇ ਇੱਧਰ ਆ ਗਿਆ ਬਨਾਨਾ, ਬਨਾਨਾ ਹੀ ਕਹਿੰਦੇ ਆ ਪੁਰਤਗੀਸੀ ਚ ਵੀ ਬਨਾਨਾ। ਤੇ ਮੇਰੇ ਵੀਰੋ, ਇੱਧਰ ਜੰਟੇ ਤੇ yaad ਦੇ ਕੁਛ ਪਸੰਦ ਨਹੀਂ ਆ ਰਿਹਾ, ਸੋਚਾਂ 'ਚ ਪੈ ਗਏ ਕੀ ਲੈਣਾ ਸੀ। ਚੱਕ ਲਓ, ਚੱਕ ਲਓ। yaad ਤੇ ਜੰਟਾ ਸਲਾਹਾਂ ਕਰਦੇ ਹੋਏ ਵੀ ਕਿਹੜੇ ਬਿਸਕੁਟ ਚੱਕੀਏ।
ਕਨਫਿਊਜ਼ਨ 'ਚ ਹੋ ਗਏ ਵੀ ਕਿਹੜੇ ਚੱਕੀਏ। ਤੇ ਇੱਧਰ ਹੁਣ ਯਾਦ ਕਹਿੰਦਾ ਮੈਨੂੰ ਵਾਈਨ ਚਾਹੀਦੀ ਹੈ ਤੇ ਵਾਈਨ ਲੈਣ ਲੱਗਿਆ ਹੁਣ। ਕਿਹੜੀ ਲੈਣੀ ਹੈ ਬਾਈ?
ਦੇਖਦੇ ਆ ਕਿਹੜੇ ਕਿਹੜੇ ਮਾਰ ਕੇ ਨੇ।
ਮਾਰ ਕੇ ਤਾਂ ਸਾਰੇ ਹੀ ਆ ਇੱਥੇ। ਆ ਇੱਧਰ ਕੋਲਡ ਡਰਿੰਕ ਵਗੈਰਾ, ਆ ਵਾਈਨ ਆ ਗਈ।
ਇਹ ਭੈਣ 28 ਰੁਪਏ ਦੀ ਲੱਗੀ ਹੈ।
ਆ ਜੈਮਸਨ, ਜੈਕ ਡੈਨਲ,
28 ਰੁਪਏ ਦੀ।
ਜੈਮਸਨ। ਆ ਕਿਹੜੀ ਹੈ? ਜੈਮਸਨ।
1799 ਦੀ ਹੈ।
ਜੈਮਸਨ ਆ ਗਈ।
ਦੂਜੀ ਰੈੱਡ ਲੈਵਲ ਹੈਗੀ ਉਰੇ ਆ ਭਈਆ।
ਆ ਰੈੱਡ ਲੇਬਲ ਆ ਗਈ।
16।
26 26 26 19 1599।
16। ਹਾਂਜੀ।
ਆਜ਼ਾਦ ਕਹਿੰਦਾ ਮੈਂ ਲੈ ਜਾਣੀ ਆ ਰੈੱਡ ਲੇਬਲ। ਤੇ ਇੱਧਰ ਪੰਗਾ ਪੈ ਰਿਹਾ, ਬੈਗ 'ਚ ਸਮਾਨ ਨਹੀਂ ਆਉਣਾ ਤੇ ਇੱਧਰ ਫੇਸਤੇ ਤੇ ਵੀ ਜਾਣਾ ਮੇਲੇ ਤੇ।
ਲੈ ਕੇ ਜਾਂਦੇ ਆ।
ਆ ਜੈਮਸਨ ਹੈ।
ਸਮਾਨ ਬੜਾ ਹੈਗਾ, ਗੱਡੀ ਲੈ ਕੇ ਜਾਂਦੇ।
ਤੇ ਕਿਹੜੀ ਲਈ ਆ ਹੁਣ? ਤੇ ਆਹ ਪਾ ਲਈ ਰੈੱਡ ਲੇਬਲ।
ਮੈਂ ਚੱਕੂਗਾ ਜੀ।
ਯਾਦ ਕਿਹੜੀ ਚੱਕੀ ਫਿਰ?
ਮੈਂ ਭਰਾਵਾ ਲੈਣੀਆਂ ਤੇ ਬਹੁਤ ਸੀ, ਪਰ ਸਮਾਨ ਬਹੁਤ ਸੀ। ਹੁਣ ਮੈਂ ਕਹਿੰਦਾ ਕੱਲ ਨੂੰ ਗੱਡੀ ਤੇ ਆਣਾ, ਮੈਂ ਚਲੋ ਤੁਹਾਡੀ ਸੱਤ ਬਚਨ ਆਪਾਂ ਨੇ ਇਹ ਗੱਲ ਕੀਤੀ ਭਰਾਵਾ।
ਅੱਛਾ, ਤੇ ਫਿਰ ਹੁਣ ਕਿਹੜੀ ਲਿੱਤੀ ਆ ਤੂੰ?
ਪਰ ਲੈ ਲਈ ਇੱਕ ਹੁਣ ਐਨਰਜੀ ਡਰਿੰਕ ਵੀ ਜ਼ਰੂਰੀ ਹੈ।
Red label?
Red level ਲਈ ਹੈ, ਰੈੱਡ ਲੈਵਲ।
ਜਮਸਨ। ਅੱਛਾ, ਫਿਰ ਅੱਜ ਬਾਗੋ ਬਾਗ ਕਾਟੋ ਫੁੱਲਾਂ ਦੇ ਹੈ।
ਅੱਜ ਬਾਗਵਾ ਮੌਸਮ ਵੀ ਅੱਜ ਪੂਰਾ ਸਾਥ ਦੇ ਰਿਹਾ ਆਪਣਾ, ਮੌਸਮ ਦਾ ਵੀ ਤੁਸੀਂ ਨਾਲ ਹੀ ਹੈ ਆਪਣੇ।
ਲੈ ਲੈ, ਮੈਂ ਕਿਹਾ ਪੂਰਾ।
ਬਾਕੀ ਗਾਇਸ ਵੀਰੇ,
ਗਾਇਸ ਵੀਰੇ,
ਗਾਇਸ ਵੀਰੇ, ਅਸੀਂ Portugal 'ਚ ਘੁੰਮਦੇ ਪਏ ਹਾਂ, Portugal ਦੀਆਂ ਸੋਹਣੀਆਂ ਸੋਹਣੀਆਂ ਸੜਕਾਂ ਤੇ।
ਕਿੱਦਾਂ ਲੱਗਿਆ Portugal ਤੈਨੂੰ?
Portugal ਬਹੁਤ ਵਧੀਆ ਹੈ।
ਪਹਿਲਾਂ ਤੇਰਾ ਜੀ ਨਹੀਂ ਲੱਗ ਰਿਹਾ ਸੀ ਹੈਂ?
ਪਹਿਲਾਂ ਪਹਿਲਾਂ 2-4 ਦਿਨ ਤਾਂ ਮੇਰਾ ਮਨ ਨਹੀਂ ਲੱਗਾ, ਮੈਂ ਕਿਹਾ itely ਚੱਲ ਜਾਈਏ।
ਅੱਛਾ।
ਪਰ ਮੈਂ ਸੋਚਿਆ ਮੈਂ ਪੇਪਰ ਵੀ ਜ਼ਰੂਰੀ ਨੇ, ਕੰਮ ਕਾਰ ਤਾਂ ਸਾਰੀ ਜ਼ਿੰਦਗੀ ਚੱਲਦੇ ਹੀ ਰਹਿਣੇ ਨੇ।
ਹਾਂ, ਬਸ ਬਸ ਬਸ, ਇਹੀ ਹੈ, ਇਹੀ ਹੈ। ਤੇ ਹੁਣ Portugal 'ਚ ਨਾਲੇ ਪੇਪਰ ਬੰਦ ਕਰਤੇ, ਨਿਊ ਐਂਟਰੀ ਹੈ ਨਹੀਂ।
ਪੇਪਰਾਂ ਦੇ ਆਪਾਂ ਪੈਸੇ ਵੀ ਲਾਏ ਨੇ, ਪੇਪਰ ਬੰਦ ਕਰਤੇ, ਨਿਊ ਐਂਟਰੀ ਨਹੀਂ, ਨਿਊ ਜਮਾਂ ਨਹੀਂ।
ਤੇ ਜਿਨ੍ਹਾਂ ਦੇ ਪੇਪਰ ਲੋਕ ਹੋਏ ਵੀ ਸੀ ਤਾਂ ਉਹਨਾਂ ਨੂੰ ਵੀ ਪੇਪਰ ਮਿਲਣੇ ਆ ਹੁਣ।
ਤੇ ਹੁਣ ਫਿਲਹਾਲ ਪਤਾ ਨਹੀਂ ਕਿੰਨੇ ਟਾਈਮ ਦੇ।
ਕਰਤਾਊਂ ਦੇ ਰੈਜ਼ੀਡੈਂਸੀਆ, ਜਿਹਨੂੰ TRC card ਕਹਿ ਦਿੰਦੇ ਆ, ਕਰਤਾਊਂ ਦੇ ਰੈਜ਼ੀਡੈਂਸੀਆ ਮਿਲਣੀ ਹੈ। ਤੇ ਬਾਕੀ ਹੁਣ ਬੰਦ ਹੈ, ਦੇਖੋ ਕਿੰਨਾ ਟਾਈਮ ਤੱਕ ਸਰਕਾਰ ਓਪਨ ਕਰਦੀ ਹੈ ਪੇਪਰ। ਤੇ ਤਕਰੀਬਨ 3.5 ਲੱਖ ਦੇ ਕਰੀਬ ਕੇਸ ਹੈ ਜੋ ਇਹਨਾਂ ਨੇ ਹੈਂਡਲ ਕਰਨਾ ਪੈਂਡਿੰਗ ਪਿਆ। ਤੇ ਤਕਰੀਬਨ ਸਾਰਿਆਂ ਨੂੰ ਮੇਲਾਂ ਆ ਗਈਆਂ ਤੇ ਟਾਈਮ ਦੇਤਾ ਇਹਨਾਂ ਨੇ, ਸ਼ੈਫਾਂ ਦੇਤੀਆਂ ਜਿੱਥੇ ਫਿੰਗਰ ਹੋਣੇ ਆ, ਤਾਂ ਆਪਣੇ ਆਪਣੇ ਪੇਪਰ ਰੈਡੀ ਕਰ ਲਓ। ਤੇ ਫੀਸਾਂ ਵਗੈਰਾ ਇਹਨਾਂ ਨੇ ਸਾਰਿਆਂ ਦੀ ਤਕਰੀਬਨ ਭਰਾ ਲਈਆਂ, ਪੇ ਹੋ ਗਈਆਂ ਸਾਰਿਆਂ ਦੀਆਂ ਫੀਸਾਂ। ਤੇ ਹੁਣ ਆਪਣਾ ਜੋ ਜੋ ਪੇਪਰ ਜ਼ਰੂਰੀ ਡਾਕੂਮੈਂਟ ਹੈ, ਜਿੱਦਾਂ ਤੁਹਾਡਾ ਕੰਟਰੈਕਟ ਹੋ ਗਿਆ ਕੰਮ ਦਾ, ਘਰ ਦਾ ਜੁੰਤਾ ਹੋ ਗਿਆ, ਤੇ ਸੋਸ਼ਲ ਫਾਈਨਾਂਸ, IRS ਹੋ ਗਈ, ਤੇ 12 ਟੈਕਸ ਲਾਜ਼ਮੀ ਹੈ, ਤੇ ਲਾਸਟ ਤਿੰਨ ਸੈਲਰੀ ਸਲਿੱਪਾਂ ਜ਼ਰੂਰੀ ਹੈ ਤੁਹਾਨੂੰ, ਤੇ ਬਾਕੀ ਹੋਰ ਡਿਕਲੇਅਰਸ ਹੋ ਗਈ। ਤਕਰੀਬਨ ਸਾਰਾ ਇਹ ਆਪਣੇ ਰੈਡੀ ਰੱਖੋ ਤਾਂ ਜੋ ਤੁਹਾਨੂੰ ਕੋਈ ਦਿੱਕਤ ਨਾ ਆਵੇ। ਤੇ ਇੰਡੀਆ ਦੀ PCC ਵੀ ਚੱਲ ਰਹੀ ਹੈ, ਬਟ ਇੱਧਰ ਦੀ ਵੀ PCC ਮੰਗ ਰਹੇ ਆ ਇਹ, ਲਿਸਬਨ ਵੈਸੀ ਅਪੋਇੰਟਮੈਂਟ ਨਹੀਂ ਮਿਲ ਰਹੀ। ਤੇ ਦੋਨੇ PCC ready ਰੱਖੋ ਤਾਂ ਕੋਈ ਫਾਲਤਾ ਨਾ ਪਵੇ। ਜੇ ਫਾਲਤਾ ਪੈ ਗਿਆ ਤਾਂ ਟਾਈਮ 2-3 ਮਹੀਨੇ ਦਾ ਵੇਸਟ ਹੋ ਜਾਣਾ। ਤਾਂ ਆਪਣੇ ਸਾਰੇ ਪੇਪਰ ਰੈਡੀ ਰੱਖੋ ਤਾਂ ਜੋ ਕੋਈ ਦਿੱਕਤ ਨਾ ਆਵੇ।
ਤੇ ਹੋਪ ਸਾਰਿਆਂ ਨੂੰ ਪੇਪਰ ਮਿਲ ਜਾਣੇ ਆ, ਟੈਨਸ਼ਨ ਨਾ ਲਓ। ਕਿਸੇ ਨੂੰ ਅੱਗੇ ਪਿੱਛੇ ਟਾਈਮ ਤਾਂ ਲੱਗ ਹੀ ਜਾਂਦਾ 2-4 ਮਹੀਨੇ ਦਾ। ਤਾਂ ਹੁਣ ਇਹਨਾਂ ਨੇ ਸਾਰਿਆਂ ਨੂੰ ਵਾਢਾ ਰੱਖ ਪੇਪਰ ਦੇਣੇ ਆ। ਇਹਨਾਂ ਨੇ ਪੇਪਰ ਦਰਅਸਲ ਬੰਦ ਤਾਂ ਕੀਤੇ ਆ, ਜੋ ਇਹਨਾਂ ਦੇ ਪੈਂਡਿੰਗ ਕੇਸ ਤੇ ਉਹਨਾਂ ਨੂੰ ਕਲੀਅਰ ਕਰਨਾ ਇਹਨਾਂ ਨੇ। ਤੇ ਜਿੰਨੇ ਕੇਸ ਇਹ ਕਲੀਅਰ ਕਰਦੇ ਤੇ ਉਨੇ ਹੀ ਫਾਈਲਾਂ ਨਵੀਆਂ ਐਂਟਰ ਹੋ ਜਾਂਦੀ ਤੀਆਂ, ਉਹ ਰਜਿਸਟ੍ਰੇਸ਼ਨ ਹੋਈ ਜਾਂਦੀ ਸੀ।
ਮੈਂ ਕਹਿੰਦਾ ਅੱਜ ਬਲਕਾਰ ਕਿੰਨਾ ਚੱਲੂਗਾ ਇੱਥੇ
ਇਹਨਾਂ ਨੇ ਉਹ ਬੰਦ ਕਰਤੀ ਤੇ ਹੁਣ ਜਿਹੜੀਆਂ ਐਂਟਰ ਫਾਈਲਾਂ ਹੋਈ ਵੀਆਂ ਉਹਨਾਂ ਨੂੰ ਪੇਪਰ ਦੇਣੇ ਆ।
ਬਾਬੇ ਹੋਵੇ
ਤੇ ਬਾਕੀ ਇਹ ਪਰਮਾਨੈਂਟ ਨਹੀਂ ਹੋਏ, ਇਹ ਟੈਂਪਰੇਰੀ ਹੋਏ ਆ ਬੰਦ ਤੇ ਇਹ ਖੁੱਲ ਜਾਣੇ ਪੇਪਰ।
ਦੇਖੋ
ਨਾਈਟ ਵਿਊ ਆ, ਪੁਲ ਨੀਚੇ ਲੇਕ ਹੈ ਤੇ ਇੱਧਰ ਸਾਰਾ ਰਿਹਾਇਸ਼ੀ ਏਰੀਆ ਅਲਕਾਸਰ ਦੁਸ਼ਾਲ। ਆ ਨਾਈਟ ਵਿਊ ਹੈ। ਆ ਉੱਤੇ ਪੁਲ ਦੇ ਗੱਡੀਆਂ ਵਗੈਰਾ ਟ੍ਰੈਫਿਕ ਚੱਲਦੀ ਹੋਈ। ਯਾਦ ਨੇ ਕਹਿੰਦੇ ਲੋਰ ਦੀ ਬਣਾ ਲਈ ਕੈਪਰੀ। ਆਹ ਸੀ ਠੀਕ ਹੈ ਬਾਬੇ, ਆਹ ਸਿਸਟਮ ਠੀਕ ਹੈ।
ਨਾਲੇ ਲੋਰ ਦਾ ਲੋਰ ਨਾਲੇ ਕੈਪਰੀ ਕੈਪਰੀ।
ਆਹ ਵੇਖੋ ਵੱਲ ਜਾਂਦੇ ਹੋਏ ਜੰਟਾ ਤੇ ਅਮਨ ਤੇ ਇੱਧਰ ਸਾਡੇ ਯਾਦ। ਲੈ ਲੈ ਲੈ, ਆਹ ਲੈ ਕੈਪਰੀ, ਕੈਪਰੀ ਵੀ ਬਣਾ ਲਈ ਲੋਰ ਦੀ।
ਲੋਰ ਦੀ ਕੈਪਰੀ
ਸਹੀ ਹੈ, ਸਹੀ ਹੈ। ਲੋ ਜੀ, ਤੇ ਹੁਣ ਲੱਗਿਆ ਕਰਨਾ ਐਂਟਰੀ ਅੰਦਰ। ਮੇਲੇ ਦਾ ਦਿਖਾਉਂਦੇ ਆ ਮਾਹੌਲ। ਤੇ ਇਹ ਗੁਰਜੰਟ ਤੇ ਅਮਨ ਤੇ ਇੱਧਰ ਯਾਦ ਤੇ ਇੱਧਰ ਆ ਗਏ ਆਪਾਂ। ਤੇ ਫਿਰ ਹੁਣ ਮਿਲਦੇ ਆ ਫਿਰ ਤੁਹਾਨੂੰ ਅੱਗੇ ਅੰਦਰ ਜਾ ਕੇ ਦਿਖਾਉਂਦੇ ਆ ਫਿਰ ਮੇਲੇ ਦਾ ਮਾਹੌਲ।
ਅੰਦਰ ਜਾ ਕੇ।
ਤੇ ਲੋ ਜੀ, ਆਪਾਂ ਆ ਗਏ ਅੰਦਰ ਤੇ ਅੰਦਰ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਤੇ ਤੁਹਾਨੂੰ ਦਿਖਾਉਂਦੇ ਆ, ਹਰ ਇੱਕ ਚੀਜ਼ ਦਾ ਵਿਊ ਦਿਖਾਵਾਂਗੇ। ਆ ਬਣੇ ਰਹੋ ਸਾਡੇ ਵਲੋਗ ਨਾਲ। ਆ ਦੇਖੋ ਰੌਣਕ ਮੇਲਾ, ਲਾਈਟਿੰਗ ਲੱਗੀ ਵੀ ਹੈ। ਆਹ ਵੇਖੋ, ਤੇ ਯਾਰ ਇੱਕ ਸਿਗਰਟ ਬਹੁਤ ਪੀਂਦੇ ਆ ਯੂਰਪ 'ਚ। ਆਹ ਵੇਖੋ ਜਿੱਦਾਂ ਸਟਾਲਾਂ ਵਗੈਰਾ ਲੱਗੀ ਵੀ ਆ
ਬੋਲ ਬੋਲ ਮੁੰਡੇ ਦੱਸ
ਇੱਥੇ, ਹਰ ਇੱਕ ਸਿਗਰਟ ਪੀਂਦਾ। ਦੇਖੋ ਉੱਧਰ ਵੀ ਸ਼ੋਪ 'ਚ ਸਿਗਰਟ ਤੇ ਆ ਉੱਧਰ ਬੋਏ ਨੋਇ ਆਏ ਮੈਗਜ਼ੀਨ ਦਿੱਤਾ ਆਪਾਂ ਨੂੰ ਤੇ ਦੇਖਦੇ ਆ ਕੀ ਹੈ, ਪੜਾਂਗੇ। ਇੱਧਰ ਸ਼ੋਪ ਹੈ ਤੇ ਸ਼ੂਜ਼ ਵਗੈਰਾ ਪਏ ਆ। ਆਹ ਵੇਖੋ,
ਜਿਹੜੇ ਲੱਗਿਆ ਕਰ ਕੋਈ ਨਹੀਂ
ਆਹ ਵੇਖੋ ਖਿਡੌਣੇ ਬੱਚਿਆਂ ਲਈ। ਆਹ ਕਾਰ, ਕਾਰ ਵੀ ਬਣ ਜਾਂਦਾ, ਰੋਬੋ ਵੀ ਬਣ ਜਾਂਦਾ। ਆਹ ਵੇਖੋ, ਇਹ ਰੋਬੋ ਹੈ ਤੇ ਹੁਣ ਕਾਰ ਬਣ ਜਾਣੀ ਹੈ। ਇਹ ਦੇਖੋ, ਆਹ ਬਣ ਗਈ। Amiga, hola. Bueno, ¿cuánto es dinero?
¿Cuál?
Este.
Ese.
Sí.
15.
¿Cuántos?
15.
ਬੱਚਿਆਂ ਲਈ ਉਹਦੇ ਜੰਪ ਵਗੈਰਾ ਕਰਦੇ ਹੋਏ। ਆਹ ਦੇਖੋ,
ਦਵਾਈਏ ਚੰਡੋਲੇ ਚੜਾਈਏ ਕਿਹੜਾ ਚੱਲ
ਜੰਟੇ ਜੰਟੇ ਨੂੰ ਏਦਾਂ ਕਰੋ, ਚੰਡੋਲ ਤੇ ਦਵਾਓ। ਉਹ ਜ਼ਿਆਦਾ ਤੂੰ ਤੇ ਜੱਟਾ ਚਲੋ ਉੱਤੇ,
ਉੱਪਰ ਤੱਕ ਲੈ ਕੇ ਜਾਵਾਂਗੇ।
ਚਲੋ ਚਲੋ ਚਲੋ। ਦੇਖੋ ਆ ਇੱਧਰ ਆ ਗਈਆਂ ਕਾਰ ਵਗੈਰਾ ਡੈਮੋ, ਪਿਗੋਟ ਕੰਪਨੀ ਦੀ ਕਾਰ ਆ ਗਈ। ਆਹ ਵੇਖੋ, ਟੈਨਸ਼ਨ ਨਾ ਲੈ, ਆਪਾਂ ਨੇ ਲੈ ਲੈਣੀ ਹੈ। ਆ ਕਿੰਨੇ ਦੀ ਹੈ? ਤੇ 13,900 ਹੈ, ਡਾਊਨ ਪੇਮੈਂਟ ਹੈ ਵੀਰੇ।
13,900। 13,000 9000 ਦੀ ਓਏ।
ਆ ਜਾ, ਆ ਜਾ ਵਿੱਚ ਆ ਜਾ ਯਾਰ ਤੂੰ। ਆ ਜਾ ਵਿੱਚ ਦੀ ਆ ਜਾ, ਆ ਜਾ।
ਹੈਂ, ਇਹ ਡਾਊਨ ਪੇਮੈਂਟ ਤੇ ਆ ਵੀਰੇ, ਇਹ ਡਾਊਨ ਪੇਮੈਂਟ ਤੇ ਲੱਗੀਆਂ ਗੱਡੀਆਂ ਸਾਰੀਆਂ। ਆਹ ਵੇਖੋ, ਉਹ ਉਧਰ ਨੋਲਟ ਦੀ ਹੈ, ਪਿਗੋਟ, ਨੋਲਟ, ਸਾਰੀ ਕੰਪਨੀ ਆਈ ਵੀਆਂ।
ਕੋਈ ਮਹਿੰਗੀ ਸਾਥ ਨਹੀਂ ਪਰ ਇੰਡੀਆ ਲਾ ਦੇ ਬਹੁਤ ਸੁੰਦਰ।
ਇੱਧਰ ਮਰਸਡੀ ਖੜੀ ਆ, ਮਰਸਡੀ ਆ, ਵੋਲਵੋ।
ਭਰਾਵਾ ਤੂੰ ਤਾਂ ਨੈਣੋ ਲੈ ਲੈ ਇੰਡੀਆ ਜਾ ਕੇ।
ਕੀ ਕੀ ਕਰਿਆ?
ਨੈਣੋ ਮੈਂ ਕਿਹਾ ਗੱਡੀ ਲੈਣਾ ਆਪਣੀ ਰੇਂਜ ਤੋਂ ਬਾਹਰ ਨੇ ਗੱਡੀਆਂ ਆਪਾਂ।
ਉਹ ਨਹੀਂ ਨਹੀਂ, ਟੈਨਸ਼ਨ ਨਾ ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ। ਇਹ ਫੋਰਡ ਦੀ ਆ ਗਈ ਇੱਧਰ।
ਪੀਕਾ ਖੜਿਆ ਇੱਧਰ। ਉਹ ਥੋੜਾ ਬੈਂਟ ਵਾਲਿਆਂ ਦਾ ਪੀਕਾ।
ਆ ਗਈ।
ਬਾਬੇ ਪੀਕਾ ਵੇਖ ਲੈ ਤੇਰਾ ਭੈਣ ਫਾਰਮ ਤੇ ਰੰਗ ਆਪਣਾ।
ਆ ਮਸਟਡੀ ਆ, ਮਸਟਡੀ ਆ ਗਈ ਉਧਰ, ਓਡੀ ਆ ਗਈ, ਆ ਵੈਕਸ ਵੋਗਨ ਆ ਗਈ, ਵੈਕਸ ਵੋਗਨ ਆ ਗਈ। ਆ ਸਾਰੀਆਂ ਨਿਊ ਕਾਰਾਂ, ਉਹ ਪੁਰਾਣੀ ਨਹੀਂ ਕੋਈ ਹੈਗੀ। ਆ ਡਾਊਨ ਪੇਮੈਂਟ ਇਹਨਾਂ ਦੀ ਇੰਨੀ 15-15 ਹਜ਼ਾਰ ਯੂਰੋ।
ਆ ਜਾ ਇੱਧਰ ਚਲੀਏ। ਇੱਧਰ ਦੇ ਬਲੌਗ 'ਚ ਆਇਆ ਕਰੋ ਮਾਮਾ, ਬੋਲਿਆ ਕਰੋ ਮਾੜਾ ਮੋਟਾ।
ਆ ਵੇਖੋ, ਆ ਯਾਦ ਗੁਰਜੰਟ ਅਮਨ ਆ ਗਈ। ਆ ਵੇਖੋ ਵੀਰੇ, ਇਕੱਠ ਦੇਖੋ ਕਿੰਨਾ
ਆ ਲਓ ਜੀ, ਲੈ ਵੀ ਮਿੱਤਰ ਪਿਆਰਿਆ, ਮਾੜਾ
ਯਾਮਾ ਵਾਲਿਆਂ ਦੀ ਹੈ। ਜੱਬ ਜਾ ਲਾ ਲਾ,
ਗੇਅਰ ਮਾੜਾ ਦੱਬ ਕੇ ਪਾਈ ਹੁਣ ਜਾਣ ਦੀ।
ਯਾਮਾ ਵਾਲਿਆਂ ਦੀ ਹੈ, ਘੈਂਟ ਹੈ।
ਜੰਟਿਆ ਪਰਾਂ ਹੋ ਜਾ, ਉੱਤੇ ਚਾੜ ਤੂੰ, ਪਰਾਂ ਹੋ ਜਾ, ਅਣਜਾਣ ਡਰਾਈਵਰ ਹੈ।
ਤੇ ਆ ਇੱਧਰ ਆ ਗਿਆ JBC machine ਵਗੈਰਾ। ਆ ਸਹੀ ਹੈ ਵੈਸਾ, ਮੈਂ ਕਹ ਰਿਹਾ ਸਹੀ ਹੈ। ਆ ਕੰਪਨੀ ਵਾਲਿਆਂ ਨੂੰ ਕਹਿੰਦੇ ਆ ਲੈ ਜਾਓ ਕਿ ਛੋਟਾ ਜਿਹਾ ਕਾ ਕਟਿੰਗ ਲਈ। ਆ ਸਹੀ ਹੈ, ਘੈਂਟ ਹੈ ਵੈਸੇ ਚੀਜ਼ ਤਾਂ ਯਾਰ। ਆ ਯਾਦ ਹੈ, ਇਹ ਵੀ ਸਹੀ ਹੈ ਓਏ। ਐ ਜੋ ਇਹ ਨਜ਼ਾਰਾ ਓਏ, ਛੋਟੀ ਸੀਟ ਬੜੀ ਕੰਫਰਟੇਬਲ ਹੈ।
ਕਹਿੰਦੇ ਮੁੰਡੇ ਕਹਿੰਦੇ ਇੱਥੇ ਖੇਤੀ ਕਰਨੀ ਹੈ, ਠੇਕੇ ਤੇ ਜ਼ਮੀਨ ਲੈ ਕੇ
ਹੈਂ, ਇਹ ਟਰੈਕਟਰ ਸਹੀ ਹੈ ਬਾਬੇ ਮੈਨੂੰ ਤਾਂ।
ਇੱਧਰ।
ਬਹਿ ਜਾ ਤੂੰ ਵੀ ਉੱਪਰ, ਤੇਰਾ ਵੀ ਆ ਜਾਊ, ਬਹਿ ਜਾ।
ਲੈ ਭਰਾਵਾ, ਮੁੰਡਾ ਕਹਿੰਦੇ ਨੇ ਜੰਟਾ ਸਿੰਘ ਆਪਣਾ ਜੱਟ ਸੰਧੂ।
ਆ ਜੱਟਾ ਜੰਟਾ ਕਹਿੰਦਾ ਇਹ ਟਰੈਕਟਰ ਮੈਨੂੰ ਸਹੀ ਲੱਗਿਆ।
ਇਹ ਟਰੈਕਟਰ ਝੋਟੇ ਵਾਂਗੂ ਝੋਟਾ ਜਿਹੜਾ ਲੈਂਬਰਗਿਨੀ ਟਰੈਕਟਰ ਭਰਾਵਾ, ਲੈਂਬਰਗਿਨੀ ਪੂਰਾ
ਲੈ ਲੈ, ਇੱਕ ਨੰਬਰ ਲੈਂਬਰਗਿਨੀ ਹੈ, ਲੈਂਬਰਗਿਨੀ।
ਢੀਠੋ ਵਾਲਾ।
ਓਏ ਉਧਰ ਉਧਰ ਚੈਨ ਵਾਲਾ ਵੀ ਹੈ। ਆ ਜਾ ਮੇਰੇ ਵੀਰੇ, ਇੱਧਰ ਵੀ ਆ ਜਾਓ, ਇੱਧਰ ਵੀ ਦੇਖੋ।
ਆ ਬੰਦਾ ਮੇਰਾ ਹੁੰਦਾ ਤਾਂ ਗੇਅਰ ਦੀ ਲੱਭਦੇ ਪਏ ਉਹਨੂੰ ਤੇ ਭਰਾਵਾ।
ਹੈਂ,
ਤੂੰ ਭਰਾਵਾ ਥੱਲੇ ਆ ਜਾ, ਥੱਲੇ ਆ ਜਾ।
ਸਮਾਈਲ ਐਦਾਂ ਕਰਦਾ ਕਰ ਆ ਤਾਂ ਵੀਡੀਓ ਚ ਆ ਗਈ ਆ।
ਮੈਂ ਕਹ ਰਿਹਾ ਮੈਂ ਫੁੱਲ ਫੁੱਲ ਲਾ ਕੇ ਇਸੀ ਤੇ ਲਈ ਜੀ ਵਿਆਹ 'ਚ, ਬਰਾਤ ਇਸੀ ਤੇ ਜਾਣੀ ਹੈ ਤੇਰੀ।
ਇਹ ਤੇ ਜਾਣਾ ਭਰਾਵਾ।
ਆ ਵਿਆਹ।
ਓਏ ਇੱਧਰ ਚੈਨ ਵਾਲਾ ਵੀ ਵਿਖਾ ਦੇਖ, ਆ ਵੇਖ ਚੈਨ ਵਾਲਾ, ਵੀਡੀਓ ਚੱਲ ਰਹੀ ਹੈ ਨਾ।
ਚੱਲ ਆ ਜਾਓ, ਆ ਜਾਓ ਬਸ। ਸਾਰੇ ਖੜੇ ਘੁਮਾ ਦੇਗਾ ਚਾਰੇ ਪਾਸੇ। ਝੋਟੇ ਟਰੈਕਟਰ ਨੇ ਆ ਵੇਖੋ ਸਾਰੇ।
ਥੋੜਾ ਥੋੜਾ ਜਿਹਾ ਨਾ ਕੈਮਰੇ ਨੂੰ।
ਆ ਮੁੰਡਾ ਕਹਿੰਦਾ ਜੌਂਡੀਅਰ ਤੇ ਬਹਿ ਗਿਆ,
ਆ 51 15 ਟਰੈਕਟਰ
551 15 ਤੇ ਬਹਿ ਗਿਆ ਐਮ ਤੇ। ਮੁੰਡਾ ਕਹਿੰਦੇ 911 ਵਰਗਾ ਜਵਾਨ ਬਹਿ ਗਿਆ ਜੌਂਡੀਅਰ ਦੇ ਉੱਤੇ। ਬੱਲੇ ਬੱਲੇ, ਇਹਦੀਆਂ ਰੀਸਾਂ ਨਹੀਂ ਮੇਰੇ ਸੋਹਣਿਆ। ਸਟਾਰਟ ਆ ਗਿਆ ਜੌਂਡੀਅਰ ਦੇਖੋ।
ਸਹੀ ਹੈ ਬਾਈ।
ਇਹ ਟਰੈਕਟਰਾਂ ਦੇ ਮੇਲਿਆਂ 'ਤੇ ਫਿਰਦੇ ਨੇ ਅੱਜ ਮੁੰਡੇ, ਅੱਜ ਨਹੀਂ ਦਬਦੇ ਵੰਨ ਸਵੰਨੇ ਟਰੈਕਟਰ।
25 ਵਾਲਾ ਵਰਗਾ ਲੱਗਦਾ, ਜਿਹਦਾ T25 ਨਹੀਂ ਹੁੰਦਾ ਸੀ।
ਆ ਭਾਜੀ ਦੇ ਦਿੰਦੇ ਆ ਪੂਰਾ ਇਹਦੇ ਬਾਰੇ ਜਾਣਕਾਰੀ।
ਸਪੋਰਟ ਵਾਲੀ ਸ਼ੋਅ ਹੈ ਇਹ ਸਪੋਰਟ ਟਰੈਕਟਰ ਹੁੰਦਾ ਸੀ ਇਦਾਂ।
ਇਹ ਗਰੀਬ ਇੱਥੇ ਲਾ ਟਰੈਕਟਰ ਚੜਨਾ ਉੱਤੇ।
ਆ ਬੱਚੇ ਵੀ ਚੜਦੇ ਹੋਏ ਆ। ਓਲਾ ਬੋਨੋਇ ਆ ਬੱਚੇ
ਆਹ ਵੇਖੋ ਮੁੰਡੇ ਬੁੱਲ ਖਾਗਰ ਨੇ ਸਾਹੀਵਾਲ ਭੈਣ ਦੇ ਝੋਟੇ ਜਿਹੜੇ ਪਲੇ ਪਏ ਨੇ। ਵੇਖੋ, ਆਹ ਵੇਖੋ, ਓਏ ਆ ਵੇਂਦਾ
ਆ ਸ਼ਾਹੀਵਾ ਬੁੱਲ ਆ ਗਏ ਬੁੱਲ। ਭੇਡ ਵੇਖੀ ਹੈ? ਅੱਜ ਵਿਖਾਨੇ ਆਪਾਂ ਸਿੰਗਾਂ ਵਾਲੀ ਭੇਡ ਵੇਖੀ ਹੈ ਤੁਸੀਂ? ਆਹ ਵੇਖੋ ਸਿੰਗਾਂ ਵਾਲੀ ਭੇਡ ਵਿਖਾਨੇ ਆ ਤੁਹਾਨੂੰ।
ਆ ਕਿੰਨੇ ਸਿੰਘ ਨੇ, ਤੇ ਸਿੱਧੇ ਸਿੰਘ ਹੋਏ ਨੇ।
ਆਹ ਵੇਖੋ, ਆਹ ਦੇਖੋ ਪੁੱਠੇ ਸਿੱਧੇ ਸਿੰਗ।
ਇਹ ਆ ਉੱਥੇ ਵੀ ਕੁਛ ਹੈਗਾ,
ਆਹ ਵੇਖੋ ਸਿੰਗਾਂ ਵਾਲੀ ਭੇਡ ਹੈ ਇਹ। ਇਹ Portugal 'ਚ ਹੀ ਹੈ ਨਸਲ, ਉਹ ਤੁਹਾਨੂੰ ਕਿਤੇ ਨਹੀਂ ਮਿਲਣੀ।
ਉੱਥੇ ਵੀ ਕੁਛ ਹੈਗਾ ਜਾਂ
ਆਹ ਵੇਖੋ ਵੀਰੋ, ਆ ਵੀਰੋ ਆ ਗਿਆ ਸਟੱਡ ਫਾਰਮ ਆ ਘੋੜਿਆਂ ਦਾ। ਦੇਖੋ ਆਹ ਇੱਧਰ ਘੋੜੇ ਆ ਸਾਰੇ।
ਫੜ ਕਿੱਧਰ ਚੱਲਦੇ ਆ।
ਆਹ ਸਹੀ ਲੱਗਦਾ ਮੈਨੂੰ।
ਸੀਨ ਹੱਥ ਮਾਰ ਲਿਆ ਕਰ, ਕੋਈ ਨਹੀਂ।
ਆਹ ਵੇਖੋ, ਆਹ ਸਹੀ ਹੈ, ਆਹ ਸਹੀ ਹੈ।
ਬੱਲੇ ਆ ਕੰਨ ਵੀ ਖੜੇ ਕਰਦਾ ਪੂਰੇ, ਬੋਤੀ ਵੇਖ ਲੈਂਦਾ ਜੱਟੇ।
ਹਾਂ ਪੂਰੇ ਕੰਨ ਖੜੇ ਆ, ਨਸਲ ਦੇ ਆ ਯਾਰ। ਆਹ ਵੇਖੋ ਯਾਰ, ਆਹ ਸਹੀ ਹੈ ਰੇ, ਸਹੀ ਹੈ, ਸਹੀ ਹੈ।
ਭਾਜੀ, ਇਹ ਕਿਹੜੀ ਨਸਲ ਦਾ ਹੈ? ਮਾੜੀ ਇਹਦੇ ਬਾਰੇ ਦੱਸੋਗੇ ਤੁਸੀਂ?
ਨਸਲ ਤਾਂ ਵੀਰੇ ਮੈਨੂੰ ਨਹੀਂ ਪਤਾ, ਇੰਨੀ ਜਾਣਕਾਰੀ ਨਹੀਂ, ਬਾਕੀ ਸਹੀ ਹੈ। ਆਹ ਦੇਖਾ, ਇਹ ਵੀ ਸਹੀ ਹੈ।
ਸੀਲ ਹੈ, ਸੀਲ ਹੈ।
ਨਾ ਬਾਈ ਵਧੀਆ
ਇਹਨੂੰ ਕਹਿੰਦੇ ਹੱਥ ਲਾਣ ਆਉਂਦੇ ਨੇ ਬੱਚੇ, ਸੀਲ ਨੇ। ਚਲੋ ਜੀ,
ਆਦੇ ਇਹਦੇ ਲੀਵਰ ਉੱਪਰ ਆ ਗਏ, ਦੇਖਾ ਆਹ ਸਹੀ ਹੈ।
ਆ ਰਿਹਾ ਓ ਯਾਰ, ਆ ਅੱਗੇ ਐਫ ਪਿੱਛੇ ਆਰ, ਆਹ ਤਾਂ ਹੈਂਡ ਬ੍ਰੇਕ ਹੈ।
ਉਹ ਯਾਰ ਇਹ ਤਾਂ ਹਾਂ ਰਿਵਰਸ ਹੈ ਤੇ ਫਰੰਟ ਲਈ ਹੈ।
ਇਹ ਕਿ ਦੋ ਬ੍ਰੇਕਾਂ ਨੇ ਕਿ ਲੱਗਦੇ
ਆਹ ਲੀਵਰ ਆ ਗਏ ਇਹਦੇ, ਇਹ ਜਿੱਦਾਂ ਲੀਵਰ ਆ ਗਏ ਇਹ ਉੱਤੇ ਨੀਚੇ ਵਾਲੇ।
ਦੋਨਾਂ ਪਾਸੇ ਦੀਆਂ ਬ੍ਰੇਕਾਂ ਨੇ, ਦੋ ਪਾਸੇ ਆ ਬ੍ਰੇਕਾਂ, ਦੋਨੇ ਬ੍ਰੇਕਾਂ ਨੇ।
ਹੈਂ ਕਿੱਦਾਂ? ਉਹ ਨਹੀਂ ਨਹੀਂ, ਆਹ ਇੱਕ ਕਲੈਚ ਵਗੈਰਾ।
ਇੱਥੇ ਦੇਖੋ, ਬ੍ਰੇਕ ਕਲੱਚ ਨਹੀਂ ਹੈਗਾ, ਕਲੱਚ ਨਹੀਂ ਹੈਗਾ ਬਾਬੇ, ਬ੍ਰੇਕਾਂ ਨੇ।
ਆਹ ਐਸੀਲੇਟਰ ਆ ਗਿਆ, ਹੈਂਡ ਬ੍ਰੇਕ
ਚਲ ਆ ਜਾਓ ਹੁਣ
ਕਲੱਚ ਹੋ ਰਿਹਾ ਇਹ ਚ ਬ੍ਰੇਕ ਹੋਈ ਨਹੀਂ।
ਆ ਗਏ।
ਜੱਟੇ, ਇੰਨੀ ਜਾਣਕਾਰੀ ਕਰਨ ਦੇ, ਤੂੰ ਕਿਹੜਾ ਜੇ ਸਿੱਖ ਚਲਾਣੀ ਹੈ। ਰੋਜ਼
ਓਏ ਆਹ ਵੇਖੋ, ਇਹ ਜੌਂਡੀਅਰ ਜਿੰਨਾ ਨਿੱਕਾ ਉਨਾ ਤਿੱਖਾ। ਆਹ ਘਾਹ ਕਟਿੰਗ ਲਈ ਆ ਆਪਣੀ ਕੰਪਨੀ 'ਚ ਵੀ ਹੈਗਾ। ਆ ਘਾਹ ਦੀ ਕਟਿੰਗ ਕਰਦਾ ਜੌਂਡੀਅਰ। ਉਹ ਦੇਖੋ ਨਿੱਕਾ ਜਿਹਾ ਛੋਟਾ ਜਿਹਾ ਡੈਮੋ ਲਈ, ਆ ਬੱਚਿਆਂ ਲਈ ਹੈ। ਵੀ ਵੱਡੇ ਟਾਇਰ ਆ ਇਹਦੇ। ਆਹ ਵੇ,
ਉਹ ਬਾਪੂ ਹੁਣ ਟਰੈਕਟਰ ਨਹੀਂ ਨਾ ਹੋਣਾ ਵਾਰ ਵਾਰ।
ਆਹ ਵੇ 61 95 95 ਐਮ। ਆ ਟਰੈਕਟਰ ਦੇਖੋ ਕਿੱਡਾ ਬੜਾ ਤਗੜਾ ਟਰੈਕਟਰ ਹੈ।
ਵੀਡੀਓ ਬਣਾ ਦੇ।
ਅੱਛਾ ਯਾ ਅੱਛਾ ਯਾ ਜੱਟੇ ਮਾਰ ਓਏ, ਮਾਰ ਦੇ ਯਾਰ। ਓਏ ਮਾਰ ਤਾਂ ਸਹੀ, ਪੈਸੇ ਦੇ ਦੇਗੇ। ਆ ਸ਼ੈਫ ਸਾਹਿਬ ਪਾਉਂਦੇ ਓਏ ਯਾਰ। ਯਾ ਦਿਓਗ ਦਿਓਗ ਯਾ YouTube।
ਚੱਲ ਮੈਂ ਮਾਰਦਾ ਜੰਟੇ।
ਲੱਤ ਮਾਰੀ ਇਹਦੇ। ਲੈ ਅਮਨ ਗਿਆ ਹੁਣ।
ਖੜ ਜਾ, ਖੜ ਜਾ, ਖੜ ਜਾ। ਜੰਟੇ ਆ ਜਾ ਓਏ, ਮਾਰ ਦੇ ਭਰਾਵਾ, ਫੜ, ਮਾਰ।
Best of luck, best of luck chef ਯਾਰ।
ਮਾਰੇ।
ਯਾਰ ਰੈਡੀ ਸੀ, ਰੈਡੀ। 744।
ਕਰਦਾ ਉਹਦਾ।
ਯਾਰ ਓਏ ਓਏ, ਸਾਡੇ ਕਿਉਂ ਠੋਕ ਰਹੇ? ਮਾਰੋ ਜਾਨ ਨਾ ਚੱਲ ਆ ਸ਼ਾਬ ਦੇ ਪਿੱਛੇ। ਲਾ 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 ਲਾ। Yes sir. ਯਾ ਚੱਲ ਭੈਣ ਦੀ ਉਹ ਚੱਲ। ਓਕੇ, ਚਲੋ। ਲੋ ਜੀ, ਆਪਾਂ ਚੱਲੇ ਹਾਂ ਹੁਣ ਘਰੇ। ਤਕਰੀਬਨ ਰਾਤ ਦੇ 11, ਸਾਢੇ ਕੁ 11 ਦਾ ਟਾਈਮ ਹੋ ਗਿਆ ਤੇ ਮੇਲਾ ਹੋ ਗਿਆ ਸਮਾਪਤ ਤੇ ਚੱਲ ਰਿਹਾ ਵੈਸੇ ਤੇ ਵਾਹਵਾ ਟਾਈਮ ਹੋ ਗਿਆ। ਘਰੇ ਚੱਲੀਏ ਤੇ ਕੱਲ ਨੂੰ ਫੇਰ ਦੇਖਦੇ ਆਵਾਂਗੇ। ਹਾਂ ਬਈ ਯਾਰ, ਕਿੱਦਾਂ ਲੱਗਿਆ?
ਬਹੁਤ ਵਧੀਆ, ਚਿੱਲ ਕੀਤਾ ਪੂਰਾ।
ਅੱਛਾ, ਮੈਂ ਗੱਡੀਆਂ ਦੇ ਲਏ ਝੂਟੇ ਆ।
ਗੱਡੀਆਂ ਮੈਂ ਕਹਿੰਦਾ ਇੱਕ ਦੂਜੇ ਦੇ ਵਿੱਚ ਐਕਸੀਡੈਂਟ ਕੀਤੇ ਭਰਾਵਾ, ਗੋਡੇ ਭੰਨਦੇ।
ਭੰਨ ਤੇ ਗੋਡੇ, ਸਹੀ ਗੱਲ।
ਗੋਡੇ ਭੰਨਦੇ ਤੇ ਰੇਸਾਂ ਮੈਂ।
ਸ਼ੈਫ ਵੀ ਪੂਰਾ ਨਜ਼ਾਰੇ ਲੈ ਰਿਹਾ ਸੀ।
ਸਾਡੀ ਕੰਪਨੀ ਦੇ ਸਾਰੇ ਓਨਰ ਵੀ ਸਨ।
ਤੇ ਚਲੋ ਠੀਕ ਹੈ ਫਿਰ। ਤੇ ਕਿੱਦਾਂ ਲੱਗਿਆ ਇਹ ਬਲੌਗ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਹੋਰ ਵਧੀਆ ਤੇ ਵਧੀਆ ਬਲੌਗ ਬਣਾ ਸਕੀਏ।
ਇੰਜੋਏ ਕੀਤਾ ਫੁੱਲ। ਜ਼ਰੂਰ ਕਰ ਦਿਓ ਮੇਰਾ ਭਰਾਵਾ, ਸਪੋਰਟ ਕਰਿਓ, ਜ਼ਰੂਰ ਕਰ ਦਿਓ।
ਤੇ ਮਿਲਦੇ ਆ ਆਪਾਂ ਫਿਰ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
ਤੁਹਾਨੂੰ ਦੇਖਣ ਨੂੰ ਮਿਲਣ ਵਲੋਗ।
ਬਾਏ ਬਾਏ, ਚਾਓ ਚਾਓ।